ਸ਼ਾਰਟ ਘੁਮਾ ਲੈ।
ਔਰ ਅੱਜ ਓਪਨ ਜੀਪ ਜਿਪਸੀ ਦੇ ਵਿੱਚ ਮਾਨਯੋਗ ਮੁੱਖ ਮਹਿਮਾਨ ਜੀ, ਮਾਨਯੋਗ ਤਹਿਸੀਲਦਾਰ ਸ਼੍ਰੀਮਤੀ ਅੰਕਿਤਾ ਅਗਰਵਾਲ ਜੀ, ਬਹੁਤ ਹੀ ਸਤਿਕਾਰਤ ਸਰਦਾਰ ਗੁਰਪ੍ਰੀਤ ਸਿੰਘ ਜੀ ਸਮਰਾਓ ਸਾਹਿਬ, SHO ਕੋਤਵਾਲੀ ਨਾਭਾ ਅਤੇ ਪਰੇਡ ਕਮਾਂਡਰ ਸਰਦਾਰ ਮੇਵਾ ਸਿੰਘ ਜੀ। ਔਰ ਉਹਨਾਂ ਤੋਂ ਬਾਅਦ ਸੈਨਿਕ ਸਕੂਲ ਦੀ ਦੂਜੀ ਟੁਕੜੀ ਦੇ ਵਿੱਚ ਆ ਰਹੇ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਨਾਭਾ ਦੇ ਪਰਮਿੰਦਰ ਸਿੰਘ। ਏਐਮ ਜੈਨ ਸਕੂਲ ਦਾ ਬੈਂਡ, ਦਿਆਨਾ ਪਬਲਿਕ ਸਕੂਲ ਦਾ ਬੈਂਡ ਅਤੇ ਪੰਜਾਬ ਪਬਲਿਕ ਸਕੂਲ ਦਾ ਸ਼ਾਨਦਾਰ ਬੈਂਡ ਜੱਗੇ ਦੇ ਨਾਲ ਔਰ ਸ਼ਾਨਦਾਰ ਰੋਡ ਕਲੱਬ ਪੰਜਾਬ ਪਬਲਿਕ ਸਕੂਲ ਨਾਭਾ। ਆਪਣੀ ਅਕੀਦਤ ਪੇਸ਼ ਕਰਦੇ ਹੋਏ ਮਾਨਯੋਗ ਮੁੱਖ ਮਹਿਮਾਨ ਜੀ ਨੂੰ, ਉਹਨਾਂ ਤੋਂ ਬਾਅਦ ਸੈਨਿਕ ਸਕੂਲ।
ਸਤਿ ਸ਼੍ਰੀ ਅਕਾਲ।
ਅੱਜ ਦੇ ਦਿਨ ਤੋਂ
ਹਾਂਜੀ ਸਰ, ਗਣਤੰਤਰ ਦਿਵਸ ਮੌਕੇ ਕੀ ਕਹਿਣਾ ਚਾਹੋਗੇ?
ਇਹ ਬੜਾ ਖੁਸ਼ੀ ਦਾ ਦਿਹਾੜਾ ਹੈ ਜੀ। ਅੱਜ ਦੇ ਦਿਨ ਸਾਡਾ ਸੰਵਿਧਾਨ ਲਾਗੂ ਹੋਇਆ ਸੀ। ਉਸ ਡਾਕਟਰ ਭੀਮ ਰਾਓ ਅੰਬੇਦਕਰ ਅਤੇ ਉਹਨਾਂ ਦੀ ਟੀਮ ਨੇ ਜਿਹੜਾ ਸੰਵਿਧਾਨ ਰਚਿਆ ਸੀ, ਉਹਦੇ ਮੁਤਾਬਕ ਸਰਕਾਰ ਕੰਮ ਕਰ ਰਹੀ ਹੈ ਤੇ ਅਸੀਂ ਇਸ ਖੁੱਲੀ ਫਿਜ਼ਾ ਵਿੱਚ ਸਾਹ ਲੈ ਰਹੇ, ਖੁੱਲੀ ਹਵਾ ਵਿੱਚ ਅਸੀਂ ਸਾਹ ਲੈ ਰਹੇ ਹਾਂ ਤੇ ਸਾਰਿਆਂ ਨੂੰ ਮੈਂ ਇਸ ਜਿਹੜੀ ਦਿਵਸ ਦੀ ਵਧਾਈ ਦਿੰਦਾ ਤੇ ਇਹ ਵੀ ਬੇਨਤੀ ਕਰਦਾ ਵੀ ਇਸ ਪ੍ਰੋਗਰਾਮ ਦਾ ਆਨੰਦ ਮਾਣੋ। ਤੁਹਾਡਾ ਆਪਣਾ ਪ੍ਰੋਗਰਾਮ ਹੈ। ਹੁੰਮ ਹੁਮਾ ਕੇ ਆਏ ਨੇ ਸਾਰੇ ਤੇ ਚਾਹ ਪਾਣੀ ਦਾ ਵੀ ਪ੍ਰਬੰਧ ਕੀਤਾ ਹੈਗਾ।
ਇਹ ਮਕਸਦ ਕੀ ਹੈ ਸਰ, ਜਿਹੜਾ ਹਰ ਵਾਰ ਅਸੀਂ ਗਣਤੰਤਰ ਦਿਵਸ ਮਨਾਉਂਦੇ ਹਾਂ, ਇਹਦਾ ਮਕਸਦ ਕੀ ਹੈ?
ਇਸ ਤਰ੍ਹਾਂ ਜੀ, ਅੱਜ ਦੇ ਦਿਨ ਸਾਡਾ ਸੰਵਿਧਾਨ ਲਾਗੂ ਹੋਇਆ ਸੀ। ਡਾਕਟਰ ਭੀਮ ਰਾਓ ਅੰਬੇਦਕਰ ਜੀ ਐਂਡ ਉਹਨਾਂ ਦੀ ਜਿਹੜੀ ਟੀਮ ਸੀਗੀ, ਉਹਨਾਂ ਵੱਲੋਂ ਜਿਹੜਾ ਸੰਵਿਧਾਨ ਰਚਿਆ ਗਿਆ ਸੀ, ਉਹਨੂੰ ਲਾਗੂ ਕੀਤਾ ਸੀ ਭਾਰਤ ਸਰਕਾਰ ਨੇ। ਉਸ ਦਿਨ ਨੂੰ ਮੁੱਖ ਰੱਖਦੇ ਹੋਏ ਅੱਜ ਦਾ ਦਿਨ ਮਨਾਇਆ ਜਾਂਦਾ ਹੈਗਾ ਜੀ ਤੇ ਖੁਸ਼ੀ ਦਾ ਦਿਹਾੜਾ ਹੈਗਾ।
ਨਹੀਂ, ਮਨਾਇਆ ਜਾਂਦਾ, ਮਕਸਦ ਕੀ ਹੈ ਜੀ?
ਹਾਂਜੀ?
ਮਕਸਦ ਕੀ ਹੈ?
ਇਹ ਆ ਵੀ ਸਾਡੇ ਸੰਵਿਧਾਨ ਦੇ ਵਿੱਚ ਜਿਹੜੀਆਂ ਗੱਲਾਂ ਲਿਖੀਆਂ ਨੇ, ਅਸੀਂ ਲੋਕ ਉਹਨਾਂ ਤੋਂ ਜਾਣੂ ਹੋਈਏ, ਉਹਨਾਂ ਦੀ ਪਾਲਣਾ ਕਰੀਏ, ਜਿਨ੍ਹਾਂ ਦੀ ਡਿਊਟੀਆਂ ਹੈਗੀਆਂ ਉਹਨਾਂ ਨੂੰ ਯਾਦ ਕਰਾਈਏ ਤੇ ਜਿਹੜੇ ਅਸੀਂ ਡਿਊਟੀਆਂ ਕਰਨ ਵਾਲੇ ਆ, ਉਹ ਵੀ ਅਸੀਂ ਡਿਊਟੀਆਂ ਯਾਦ ਰੱਖੀਏ।
ਠੀਕ ਹੈ ਸਰ, ਵਧਾਈ ਹੈ।
DPS Shri Shankar ji ਲਾਗੇ ਪਹੁੰਚकर ਜਿਹੜੀ ਬਾਤ ਬੋਲ ਰਹੇ ਨੇ, ਕਾਊਂਟਰ ਵਾਲੇ ਆਓ। ਬਹੁਤ ਸ਼ਾਨਦਾਰ ਪੀਟੀ ਸ਼ੋਅ ਦਾ ਪ੍ਰਦਰਸ਼ਨ ਵੱਖ-ਵੱਖ ਸਕੂਲਾਂ ਦੇ ਵਿਦਿਆਰਥੀਆਂ ਦੁਆਰਾ ਕੀਤਾ ਜਾ ਰਿਹਾ ਹੈ।
ਦੇਖ ਸਕਦੇ ਹੋ, ਤੁਹਾਨੂੰ ਇੱਕ ਖਾਸੀਅਤ ਦਿਖਾਵਾਂਗੇ। 75 ਕਿਲੋ ਦਾ ਦੇਗਾ ਪਤੀਲਾ ਜੋ 26 ਜਨਵਰੀ ਪਰੇਡ ਦੇ ਵਿੱਚ ਦਿਖਾਵਾਂਗੇ। ਖਾਸੀਅਤ ਬਣਿਆ, ਖਿੱਚ ਦਾ ਕੇਂਦਰ ਵੀ ਬਣਿਆ। ਤੁਸੀਂ ਦੇਗਾ ਦੇਖੋ ਕਿੱਡਾ ਬੜਾ। ਆਓ, ਤੁਹਾਡੀ ਗੱਲਬਾਤ ਕਰਾਵਾਂਗੇ।
ਹਾਂਜੀ, ਨਮਸਕਾਰ ਜੀ।
ਨਮਸਕਾਰ ਜੀ।
ਸਰ, ਅੱਜ ਜੋ ਇੱਥੇ 26 ਜਨਵਰੀ ਨਾਭਾ ਤੁਸੀਂ ਝਾਕੀ ਲਾਈ ਹੈ, ਕਿਸ ਤਰ੍ਹਾਂ ਲੱਗਿਆ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਉਪਦੇਸ਼ ਗਰੀਬ ਦਾ ਮੁੱਖ ਗੁਰੂ ਦੀ ਗੋਲਕ ਨੂੰ ਲੈ ਕੇ ਪਿਛਲੇ 15 ਸਾਲਾਂ ਤੋਂ ਸ਼ਹੀਦ ਬਾਬਾ ਦੀਪ ਸਿੰਘ ਵੈਲਫੇਅਰ ਸੇਵਾ ਸੁਸਾਇਟੀ ਰਜਿਸਟਰਡ ਨਾਭਾ ਵੱਲੋਂ ਸੇਵਾਵਾਂ ਚੱਲ ਰਹੀਆਂ ਨੇ। ਪਿਛਲੇ 9 ਸਾਲਾਂ ਤੋਂ ਪੀਜੀਆਈ ਹਸਪਤਾਲ ਚੰਡੀਗੜ੍ਹ ਦਾ ਗੇਟ ਨੰਬਰ 1, OPD ਵਾਲਾ ਗੇਟ ਨੰਬਰ 2, ਪੀਜੀਆਈ ਛੋਟੀ ਜਿਹਨੂੰ 32 ਚ ਹੈ, 32 ਸੈਕਟਰ 'ਚ, ਸੰਗਰੂਰ ਦਾ ਹਸਪੀਟਲ, ਘਾਬ ਦਾ ਸਰਕਾਰੀ ਹਸਪਤਾਲ, ਪਟਿਆਲਾ ਰਜਿੰਦਰਾ, ਨਾਭਾ ਸਰਕਾਰੀ ਹਸਪੀਟਲ 'ਚ ਮਰੀਜ਼ਾਂ ਤੇ ਉਹਨਾਂ ਦੇ ਵਾਰਸਾਂ ਲਈ ਲੰਗਰ ਦੀਆਂ ਸੇਵਾਵਾਂ ਚੱਲ ਰਹੀਆਂ ਨੇ। ਜਿਹੜਾ ਤੁਸੀਂ ਪਿੱਛੇ ਮੇਰੇ ਦੇਗਾ ਦੇਖ ਰਹੇ ਹੋ, ਇਹ 10 ਕੁਇੰਟਲ ਦਾ ਦੇਗਾ, ਇਹਦੇ ਨਾਲ ਦੇ ਕਈ ਦੇਗੇ ਨੇ ਸਾਡੇ ਕੋਲ। ਜਿਹੜੀ ਨੀਲੀ ਡਰੰਮੀ ਦੇਖ ਰਹੇ ਹੋ, 75 ਕਿਲੋ ਦੀ ਆ। ਤਕਰੀਬਨ 16-17 ਕੁਇੰਟਲ ਸਬਜ਼ੀ, 8 ਕੁਇੰਟਲ ਚਾਵਲ, ਸਾਰੇ ਸ਼ਹਿਰ ਚੋਂ ਪ੍ਰਸ਼ਾਦਾ ਲੈ ਕੇ ਅਲੱਗ-ਅਲੱਗ ਨੌ ਟੋਲੀਆਂ, ਅੱਠ ਟੋਲੀਆਂ ਲੰਗਰ ਵਰਤਾਉਣ ਦੀ ਸੇਵਾ ਮਰੀਜ਼ਾਂ ਤੇ ਉਹਨਾਂ ਦੇ ਵਾਰਸਾਂ ਲਈ ਨਿਭਾਉਂਦੀਆਂ ਨੇ। 2021 ਤੋਂ ਜਦੋਂ ਦਾ ਕਰੋਨਾ ਆਇਆ, ਆਕਸੀਜਨ ਦਾ ਲੰਗਰ ਲਗਾਤਾਰ ਚੱਲ ਰਿਹਾ। ਸੁੱਕੇ ਲੰਗਰ, ਪੱਕੇ ਹੋਏ ਲੰਗਰ, ਕਰੋਨਾ 'ਚ ਮਾਸਕ ਦੇ ਲੰਗਰ।
ਸਾਨੂੰ ਪਤਾ ਲੱਗਿਆ ਵੀ ਆਕਸੀਜਨ ਮਸ਼ੀਨਾਂ ਵੀ ਵੰਡੀਆਂ।
ਹਾਂਜੀ, ਆਕਸੀਜਨ ਮਸ਼ੀਨਾਂ ਵੀ ਵੰਡੀਆਂ ਨੇ, ਅੱਜ ਵੀ ਲੰਗਰ ਜਾਰੀ ਆ ਕਰੋਨਾ ਵਾਸਤੇ। ਆਕਸੀਜਨ ਦੇ ਮਰੀਜ਼ ਅੱਜ ਵੀ ਆਉਂਦੇ ਨੇ ਸਾਡੇ ਕੋਲ। ਸਾਰੀਆਂ ਮਸ਼ੀਨਾਂ ਸਾਡੀਆਂ ਲੋਕਾਂ ਕੋਲ ਲਗਾਤਾਰ ਚੱਲ ਰਹੀਆਂ ਨੇ, ਪੂਰੀ ਮਦਦ ਹੋ ਰਹੀ ਹੈ। ਕਿਸੇ ਦਾ ਘਰ ਪਾਣਾ, ਪੱਕਾ ਲੋੜਵੰਦ ਦਾ ਅਸਲੀ ਪੜਤਾਲ ਕੀਤੀ ਜਾਂਦੀ ਹੈ, ਉਹਨਾਂ ਦਾ ਘਰ ਵੀ ਪਾ ਕੇ ਦਿੱਤਾ ਜਾਂਦਾ ਹੈ। ਜੇ ਕਿਸੇ ਨੂੰ ਕੋਈ ਮੈਡੀਕਲ ਤੌਰ ਤੇ ਆਪਰੇਸ਼ਨ ਕਰਾਉਣਾ ਹੈ।
ਕਿਵੇਂ ਚੱਲਦਾ ਲਵਲੀ ਸਾਰਾ ਕੁਝ ਲੋਕ ਸੇਵਾ?
ਇਹ ਸਾਰਾ ਸੰਗਤ ਦਿੰਦੀ ਆ ਜੀ, ਅਸੀਂ ਆਪ ਕੁਝ ਨਹੀਂ ਖਰੀਦਦੇ। ਰਾਸ਼ਨ ਵੀ ਸੰਗਤ ਦਿੰਦੀ ਆ, ਮਰੀਜ਼ ਨੂੰ ਡਾਇਰੈਕਟ ਮਿਲਾ ਦਿੰਦੇ ਆ ਉਸ ਬੰਦੇ ਨਾਲ ਜਿਹਨੇ ਦਾਨ ਕਰਨਾ ਹੁੰਦਾ। ਸਿੱਧੀ ਸੇਵਾ ਕਰਾਉਂਦੇ ਆ, ਆਪ ਪੈਸਾ ਨਹੀਂ ਲੈਂਦੇ, ਨਾ ਕੁਝ ਖਰੀਦਦੇ ਆ। ਅਸੀਂ ਤਾਂ ਜਰੀਆ ਇੱਕ ਗੁਰੂ ਨਾਨਕ ਮਹਾਰਾਜ ਦੀ ਸੇਵਾ ਦੇ ਦੌਰਾਨ, ਬਾਕੀ ਸਾਰਾ ਕੰਮ ਸੰਗਤ ਵੱਲੋਂ ਹੀ ਕੀਤਾ ਜਾਂਦਾ।
ਠੀਕ ਹੈ। ਤੇ ਦੇਖ ਸਕਦੇ ਹੋ ਕਿੱਡੀ ਵੱਡੀ ਸੇਵਾ ਪਿਛਲੇ ਸਾਨੂੰ।
ਨਮਸਕਾਰ ਸਰ। ਸਰ, ਜਿਹੜੇ ਆਪਣੇ ਐਂਟੀਕ ਪੀਸ ਲੱਗੇ ਹੋਏ ਨੇ ਇਹਨਾਂ ਐਂਟੀਕ ਹੈ, ਸਕੂਟਰ, ਮੋਟਰਸਾਈਕਲ, ਕਿਹੜੇ ਕਿਹੜੇ ਮਾਡਲ ਦੇ ਨੇ ਜੀ?
ਇਹ ਕੋਈ 70 ਮਾਡਲ ਹੈ ਜੀ, ਕੋਈ 68 ਮਾਡਲ ਹੈ, ਕੋਈ 66 ਮਾਡਲ ਹੈ, ਕੋਈ 62 ਮਾਡਲ ਹੈ ਤੇ ਸਾਰੀ ਕਲੈਕਸ਼ਨ ਸਾਡੇ ਪੰਜਾਬ ਜਾਵਾ ਯਜ਼ਦੀ ਕਲੱਬ ਪੰਜਾਬ ਵੱਲੋਂ ਹੈ, ਜਿਸ ਦਾ ਮਤਲਬ ਕਿ ਇਹਨਾਂ ਦਾ ਸਾਰਿਆਂ ਦਾ ਸਰਨਾਮਾ ਸਰਨਜੀਤ ਸਿੰਘ ਬੋਪਾ ਰਾਏ, ਮਿਸਟਰ ਬੋਪਾ ਰਾਏ ਨੇ, ਮਿਸਟਰ ਪੰਮੀ, ਮਿਸਟਰ ਜੱਸੀ, ਇਹ ਐਡਮਨ ਨੇ ਸਾਡੇ ਗਰੁੱਪ ਦੇ ਤੇ ਇਹਨਾਂ ਦੇ ਥਰੂ ਹੀ ਇਹ ਸਾਰਾ ਕੁਝ ਹੁੰਦਾ ਹੈ। ਤੇ ਜਿਸ ਨੂੰ ਇਹਨਾਂ ਦਾ ਸਾਰਾ ਕੁਝ ਸਮਾਨ ਜੋ ਵੀ ਅਵੇਲੇਬਲ ਕਰਵਾਉਣਾ ਹੁੰਦਾ, ਇਹ ਆਪੇ ਪ੍ਰੋਵਾਈਡ ਕਰਵਾ ਦਿੰਦੇ ਨੇ ਤੇ ਸਾਡੇ ਗਰੁੱਪ ਨੂੰ ਚਲਾਉਣ ਦੀ ਸ਼ਾਨ ਇਹੀ ਨੇ।
ਠੀਕ ਹੈ।
ਤੇ ਜੋ ਕਿ ਮਤਲਬ ਕਿ ਅੱਜ ਤੁਹਾਡੇ ਸਾਹਮਣੇ 26 ਜਨਵਰੀ ਦੇ ਉੱਤੇ ਆਏ ਆ, ਉਹ ਇਹਨਾਂ ਦੀ ਬਦੌਲਤ ਹੀ ਇੱਥੇ ਖੜੇ ਆ।
ਕਿਸ ਤਰ੍ਹਾਂ ਸਰ ਰੁਝਾਨ ਕਿਵੇਂ ਬਣਿਆ? ਇੱਕ ਇੰਨੇ ਤੁਸੀਂ ਇਹ ਐਂਟੀਕ ਪੀਸ ਇਕੱਠੇ ਕੀਤੇ ਹੋਏ ਆ, ਕਿਸ ਤਰ੍ਹਾਂ ਲੱਗਿਆ ਗਰੁੱਪ ਦਾ ਵੀ, ਜਿਵੇਂ ਸਰ ਕਹਿ ਰਹੇ ਵੀ ਸਮਾਨ ਵੀ ਇਹੀ ਪ੍ਰੋਵਾਈਡ ਕਰਾ ਕੇ ਦਿੰਦੇ ਆ?
ਪਹਿਲਾਂ ਤਾਂ ਜੀ ਸਾਰਿਆਂ ਨੂੰ, ਦੇਖਣ ਵਾਲਿਆਂ ਨੂੰ ਤੁਹਾਡੇ ਚੈਨਲ ਦੇ ਥਰੂ ਅਸੀਂ ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਬਾਕੀ ਸਾਡਾ ਜੀ ਜਿਵੇਂ ਅਸੀਂ ਹੌਲੀ ਹੌਲੀ, ਸਾਡੇ ਸਤਿਕਾਰਯੋਗ ਪੰਮੀ ਅੰਕਲ ਜੀ ਨੇ ਪਹਿਲਾਂ ਇਹ ਮਿਲੇ ਸਾਨੂੰ, ਸੁੱਖਾ ਅੰਕਲ ਜੀ ਨੇ ਇਹ ਮਿਲੇ, ਇੱਕਣੀ ਮਿਲਦੇ ਮਿਲਦੇ ਸਾਡੀ ਜੀ ਮਤਲਬ ਕੜੀ ਨਾਲ ਕੜੀ ਜੁੜਦੀ ਗਈ, ਅਸੀਂ ਇਕੱਠੇ ਹੁੰਦੇ ਗਏ। ਔਰ ਜਿਵੇਂ ਜੱਸੀ ਬਾਈ ਜੀ ਨੇ ਬੁਢਲਾਡੇ ਤੋਂ ਆਏ ਨੇ ਇਹ ਚੱਲ ਕੇ ਮੋਟਰਸਾਈਕਲ ਤੇ ਇੰਨੀ ਠੰਡ ਦੇ ਵਿੱਚ, ਤੇ ਪੰਮੀ ਅੰਕਲ ਜੀ ਪਟਿਆਲਾ ਤੋਂ ਆਏ ਨੇ, ਜਿਵੇਂ ਸਾਨੂੰ ਕਿਸੇ ਚੀਜ਼ ਦੀ ਲੋੜ ਆ ਮਤਲਬ ਸਾਨੂੰ, ਤਾਂ ਅਸੀਂ ਇਹਨਾਂ ਨੂੰ ਕਹਿ ਦਿੰਦੇ ਆ, ਇੱਕ ਦੂਜੇ ਨਾਲ ਮਤਲਬ ਸ਼ੇਅਰ ਕਰ ਲੈਂਦੇ ਹਾਂ ਚੀਜ਼ ਅਸੀਂ, ਕੋਈ ਵੀ ਕਿਸੇ ਵੀ ਚੀਜ਼ ਦੀ ਲੋੜ ਹੁੰਦੀ ਆ ਸਾਨੂੰ।
ਤੇ ਆਪ ਖੁਦ ਘੁਲਾੜੀ ਆਪ ਦੋਰਾਹੇ ਤੋਂ ਆਏ ਨੇ, ਘੁਡਾਣੀ ਕਲਾਂ।
ਠੀਕ ਹੈ।
ਤੇ ਬਾਕੀ ਬਹੁਤ ਵਧੀਆ ਸਾਡਾ ਕਲੱਬ ਆ।
ਤੇ ਇੰਨੀ ਮਤਲਬ ਪੁਰਾਣੀਆਂ ਚੀਜ਼ਾਂ ਸਾਂਭਣ ਨੂੰ ਪੈਸਾ ਵੀ ਬਹੁਤ ਲੱਗਦਾ ਹੋਊਗਾ ਜੀ?
ਪੁਰਾਣੀਆਂ ਚੀਜ਼ਾਂ ਸਾਂਭਣ ਨੂੰ ਭਾਜੀ ਇਕੱਲਾ ਪੈਸਾ ਨਹੀਂ ਲੱਗਦਾ, ਮਿਹਨਤ ਵੀ ਆ, ਸਮਾਂ ਵੀ ਆ।
ਮਿਹਨਤ ਵੀ, ਸਮਾਂ ਵੀ,
ਇੱਕ ਮਿਹਨਤ, ਇੱਕ ਸਮਾਂ, ਇੱਕ ਪੈਸਾ, ਇਹ ਤਿੰਨੋਂ ਚੀਜ਼ਾਂ ਤੁਹਾਡੇ ਕੋਲ ਚਾਹੀਦੀਆਂ ਨੇ ਤਾਂ ਤੁਸੀਂ ਪੁਰਾਣੀ ਚੀਜ਼ ਰੱਖ ਸਕਦੇ ਹੋ, ਇਸ ਤੋਂ ਬਿਨਾਂ ਨਹੀਂ ਜੀ।
ਤਿੰਨ ਚੀਜ਼ਾਂ ਲੱਗ। ਠੀਕ ਹੈ ਜੀ, ਠੀਕ ਹੈ।
ਇਕੱਲੇ ਪੈਸੇ ਨਾਲ ਨਹੀਂ। ਹੁਣ ਪੈਸਾ ਆਪਣੇ ਕੋਲ ਹੈਗਾ, ਆਪਾਂ ਨੂੰ ਸ਼ੌਂਕ ਹੈ ਨਹੀਂ, ਆਪਾਂ ਕੋਲ ਟਾਈਮ ਹੀ ਨਹੀਂ ਹੈ, ਉਹਦਾ ਕੀ ਫਾਇਦਾ।
ਕਈ ਵਾਰ ਇਸ ਤਰ੍ਹਾਂ ਦੀਆਂ ਆਫਰਾਂ ਵੀ ਆਉਂਦੀਆਂ ਹੋਣਗੀਆਂ ਵੀ ਦੇ ਦਿਓ ਤਾਂ।
ਬਹੁਤ ਆਉਂਦੀਆਂ ਨੇ ਜੀ, ਬਹੁਤ ਆਉਂਦੀਆਂ ਨੇ, ਪਰ ਅਸੀਂ ਦਿੰਦੇ ਨਹੀਂ ਜੀ ਇੱਕ।
ਠੀਕ ਹੈ, ਠੀਕ ਦਿੰਦੇ ਨਹੀਂ।
ਨਹੀਂ ਨਹੀਂ
ਕਿੰਨੇ ਕਿੰਨੇ ਤੱਕ ਆਫਰ ਆ ਜਾਂਦੀ ਹੈ ਕਿਸੇ ਵੀ ਆਪਾਂ ਕੋਈ, ਤੁਹਾਡੇ ਕੋਲ ਕਿਹੜਾ?
ਵੀਰੇ, ਜਿਵੇਂ ਮੇਰੇ ਕੋਲ ਹੁਣ ਤਾਂ ਮੈਂ ਉਹ ਸਾਈਡ ਕਾਰ ਵਾਲਾ ਬੁਲਟ ਖੜਾ ਸਾਹਮਣੇ ਕਾਰ ਦੇ ਨਾਲ, ਮੈਂ ਉਹ ਲੈ ਕੇ ਆਇਆ, 76 ਮਾਡਲ ਆ ਉਹ, ਸਾਈਡ ਕਾਰ ਲੱਗੀ ਆ ਜੀ ਉਹਨੂੰ।
ਠੀਕ, ਠੀਕ, ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ।
ਤੇ ਬਾਕੀ ਹੋਰ ਘਰ ਖੜੇ ਆ ਜੀ, ਜਿਵੇਂ ਸ਼ੋਲੇ ਫਿਲਮ 'ਚ ਸੀਗਾ, ਹਾਂਜੀ, ਉੱਕਣ, ਹਾਂਜੀ ਹਾਂਜੀ।
ਜਿਹੜਾ ਆਪਣਾ ਫਿਲਮ 'ਚ ਵੀ ਹੁੰਦਾ ਹੈ ਲੰਬੂ, ਹਾਂ ਸ਼ੋਲੇ ਫਿਲਮ, ਹਾਂਜੀ ਹਾਂਜੀ, ਉਹਦੇ ਨਾਲ ਦਾ।
ਤੇ ਬਾਕੀ ਹੋਰ ਵੀ ਘਰ ਖੜੇ ਆਪਣੇ ਹੈਗੇ ਆ ਨੇ ਜੀ।
ਠੀਕ ਹੈ ਜੀ,
ਫਿਲਹਾਲ ਇੱਕੋ ਹੀ ਲੈ ਕੇ ਆਏ, ਦੂਰੋਂ ਆਉਣਾ ਸੀਗਾ ਤੇ ਫਿਰ ਕਿਉਂਕਿ ਮੇਰਾ ਪਿੰਡ ਜੀ ਘੁਡਾਣੀ ਕਲਾਂ ਪਿੰਡ ਆ ਜੀ ਮੇਰਾ, ਜ਼ਿਲ੍ਹਾ ਲੁਧਿਆਣਾ, ਤਹਿਸੀਲ ਪੈਲ ਜੀ।
ਠੀਕ ਹੈ। ਕਿੱਥੋਂ ਆਏ ਹੋ ਤੁਸੀਂ? ਠੀਕ ਹੈ, ਹਾਂ ਠੀਕ ਹੈ ਜੀ, ਠੀਕ, ਠੀਕ, ਓਕੇ ਜੀ ਸਰ,
ਹਾਂ, ਉੱਥੋਂ ਆਇਆ ਜੀ ਮੈਂ। ਹਾਂਜੀ ਹਾਂਜੀ।
ਨਮਸਕਾਰ ਜੀ। ਮੇਰਾ ਨਾਂ ਤਾਂ ਵੈਸੇ ਇਮੈਨੂਅਲ ਹੈ, ਲੇਕਿਨ ਮੈਨੂੰ ਜ਼ਿਆਦਾਤਰ ਲੋਕ ਪੰਮੀ ਦੇ ਨਾਂ ਤੇ ਜਾਣਦੇ ਆ।
ਠੀਕ ਹੈ।
ਸ਼ਰਨ ਬੋਪਾ ਜੀ ਦੇ ਰਾਏ ਜੀ ਦੇ ਨਾਲ ਅਸੀਂ ਕੋਈ 10-12 ਸਾਲ ਤੋਂ ਜੁੜੇ ਹਾਂ ਔਰ ਅਸੀਂ ਇਹ ਰਾਈਡਸ ਕਰਦੇ ਰਹੇ ਹਾਂ। ਮੈਂ ਬਚਪਨ ਤੋਂ ਹੀ ਸ਼ੌਕੀਨ ਰਿਹਾ ਕਿ ਪੁਰਾਣੀਆਂ ਚੀਜ਼ਾਂ ਜਾਂ ਇਹੋ ਜਿਹੀਆਂ ਚੀਜ਼ਾਂ ਨੂੰ ਇਕੱਠਾ ਕਰਨਾ। ਪੁਰਾਣੇ ਮੋਟਰਸਾਈਕਲ ਹੋ ਗਏ, ਸਾਡੇ ਕੋਲ ਜਾਵਾ ਨੇ, ਔਰ ਸਾਡੇ ਜਿੰਨੇ ਵੀ ਗਰੁੱਪ ਦੇ ਬੱਚੇ ਨੇ ਜਾਂ ਸਾਡੇ ਵੀਰ ਨੇ, ਸਾਰਿਆਂ ਨੇ ਬਹੁਤ ਅੱਛੀ ਤਰ੍ਹਾਂ ਇਹਨਾਂ ਨੂੰ ਸਾਂਭ ਕੇ ਰੱਖਿਆ ਔਰ ਸਾਰੇ ਆਪਣੀ ਜਾਨ ਤੋਂ ਵੱਧ ਇਹਨਾਂ ਨੂੰ ਪਿਆਰ ਕਰਦੇ।